ਕਹਿੰਦੇ ਜਿੰਨੂੰ ਕੰਮ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ ਸੋ ਆਪਾਂ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਅੰਮ੍ਰਿਤਸਰੀ ਕੁਲਚੇ ਅੰਮ੍ਰਿਤਸਰੀ ਕੁਲਚੇ ਨੇ ਪਰ ਤੰਦੂਰ ਵਿੱਚ ਨਹੀਂ ਲੱਗਦੇ ਓਵਨ ਦੇ ਵਿੱਚ ਤਿਆਰ ਹੁੰਦੇ ਨੇ ਪਰ ਗਾਹ ਵੀ ਕਿਤੇ ਨਾ ਕਿਤੇ ਖੁਸ਼ ਨੇ ਇਸ ਤੇ ਵੀ ਅਲੱਗ ਹੈ ਤਸਵੀਰ ਤੁਹਾਨੂੰ ਦਿਖਾ ਦਾਂਗੇ ਕੀ ਓਵਨ ਦੇ ਵਿੱਚ ਅੰਮ੍ਰਿਤਸਰੀ ਕੁਲਚੇ ਤਿਆਰ ਹੁੰਦੇ ਨੇ ਸਾਰਾ ਪਰਿਵਾਰ ਜਿਹੜਾ ਏ ਸਾਰਾ ਪਰਿਵਾਰ ਸਵੇਰੇ 4:30 ਵਜੇ ਉੱਠਦਾ ਏ ਤੇ ਲੋਕਾਂ ਨੂੰ ਜਿਹੜਾ ਏ ਐ ਪਰੋਸ ਰਹੇ ਨੇ ਅੰਬਰਸਰੀ ਕੁਲਚੇ ਉਹ ਉਹਨਾਂ ਦੇ ਵਿੱਚ ਤਿਆਰ ਕਰਦੇ ਨੇ ਤੇ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਕਿੱਦਾਂ ਤਿਆਰ ਹੁੰਦਾ ਹੈ ਬੜਾ ਸਾਫ਼ ਸਫਾਈ ਤਰੀਕੇ ਦੇ ਨਾਲ ਜਿਹੜਾ ਤਿਆਰ ਹੁੰਦਾ ਕੁਲਚਾ ਤੇ 9 ਵਜੇ ਰੇ ਨੇ ਲਾਈਨਾਂ ਦੇ ਵਿੱਚ ਲੱਗ ਲੱਗ ਕੇ ਇਹ ਤੋਂ ਕੁਲਚੇ ਲੈ ਕੇ ਜਾਂਦੇ ਨੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਅੰਦਰ ਵੀ ਪੂਰਾ ਰਸ਼ ਹੈ ਤੇ ਹੋਰ ਵੀ ਜਿਹੜੇ ਨੇ ਆਰਡਰ ਕੋਕ ਹੋ ਰਹੇ ਨੇ ਆਪਾਂ ਗੱਲਬਾਤ ਵੀ ਵੀਰ ਨਾਲ ਕਰਾਂਗੇ ਕਿਤੋਂ ਕੰਮ ਸਿੱਖਿਆ ਤੇ ਕੀ ਮੰਨ ਦੇ ਵਿੱਚ ਸ਼ੌਂਕ ਸੀ ਲੋਕ ਅਕਸਰ ਕੰਮ ਸਿੱਖ ਕੇ ਬਾਹਰ ਜਾਂਦੇ ਨੇ ਬਾਹਰ ਜਾ ਕੇ ਵੀ ਇਹੀ ਕੰਮ ਕਰਨਾ ਏ ਪਰ ਕਿਤੇ ਨਾ ਕਿਤੇ ਨੌਜਵਾਨ ਨੇ ਮਨ ਵਿੱਚ ਇਹ ਹਾਲਿਆ ਕਿ ਮੈਂ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਹੀ ਮਿਹਨਤ ਕਰਨੀ ਏ ਤਰੱਕੀ ਕਰਨੀ ਏ ਤੇ ਅੱਗੇ ਵਧਣਾ ਤੇ ਕਿਤੇ ਨਾ ਕਿਤੇ ਆਪਣੇ ਮਾਤਾ ਪਿਤਾ ਦਾ ਤੇ ਨਾਲ ਦੀ ਨਾਲ ਆਪਣੇ ਬਟਾਲਾ ਸ਼ਹਿਰ ਦਾ ਨਾਮ ਰੋਸ਼ਨ ਕਰਨਾ ਏ ਆਪਾਂ ਗੱਲਬਾਤ ਕਰਾਂਗੇ ਵੀਰ ਨਾਲ ਜੀ ਜੇਰੀ ਮੇਰੇ ਉਮਰ ਦੇ 27 ਸਾਲ ਠੀਕ ਕਿ ਦਾਮਾਨੇ ਦੇ ਵਿੱਚ ਸ਼ੌਂਕ ਆਇਆ ਕਿ ਤੁਸੀਂ ਓਨ ਵਾਲੇ ਕੁੱਚੇ ਜਿਹੜੇ ਇੱਥੇ ਤਿਆਰ ਕਰਨੇ ਨੇ ਤੇ ਕੰਮ ਸਿੱਖਿਆ ਕਿ ਇਹ ਕੁਲਕੀ ਦਾ ਉੱਥਾਈ। ਬਸ ਕੋਈ ਹੋਰ ਸਰੋ ਕੰਮ ਸੇ ਕਰਕੇ ਆਏ ਹਨ। ਜੀ। ਕਿੰਨਾ ਟਾਈਮ ਲੱਗਿਆ ਉੱਥੇ ਜੀ? ਇਹਨਾਂ ਭਾਜੀ ਉਹ ਬਲੈਂਚ ਕੰਮ ਕਰਦੇ ਰਹੇ। ਜੀ। ਤੇ ਫਿਰ ਕੰਮ ਸਿੱਖਦੇ ਹਾਂ ਕਿ ਇੱਥੇ ਆਪਣੇ ਕੰਮ ਸਟਾਰਟ ਕਰ ਲਓ। ਪਰਿਵਾਰ ਦੇ ਵਿੱਚ ਕੌਣ-ਕੌਣ ਆ ਫਿਰ? ਪਰਿਵਾਰ ਦੇ ਮਮੀ ਡੈਡੀ ਨੇ ਜੀ ਸਾਰੇ ਆ ਮੇਰੀ ਫੈਮਿਲੀ ਆ ਸਾਰੇ ਜੀ ਹੋਏ ਸਾਰਾ ਸਾਥ ਆ। ਜੀ। ਤੋਂ ਕਿੰਨਾ ਕੇ ਪਿਆਰ ਫਿਰ ਮਿਲਦਾ ਪਿਆ? ਹਾਂ ਜੀ ਸਾਰਿਆਂ ਨਾਲ ਵਧੀਆ ਪਿਆਰ ਮਿਲਦਾ। ਨੀ ਕੋਈ ਗੱਲ ਅੱਜ ਅੰਮ੍ਰਿਤਸਰ ਤੋਂ ਕੰਮ ਸਕੇ ਆਇਆ ਕਿੰਨੀ ਦੇਰ ਲਾਈ ਓਥੇ ਓਥੇ ਭਾਜੀ ਜਦੋਂ ਮੈਂ ਕਨੌਟ ਲੈਂਡ ਕੰਮ ਕਰਦਾ ਸੀ ਥੋੜੇ ਤੇ 200 ਕਿਲੋ ਲੈ ਗਿਆ ਜੀ ਫਿਰ ਕਿੰਨਾ ਕੇ ਪਿਆਰ ਮਿਲਦਾ ਪਿਆ ਪਰਿਵਾਰ ਦਾ ਤੇ ਲੋਕਾਂ ਦਾ ਬਹੁਤ ਆਪਣੇ ਦੇ ਸਹਿਯੋਗ ਦੇ ਨਾਲ ਹੀ ਅੱਗੇ ਵਧਿਆ ਜਾ ਸਕਦਾ ਜੀ ਤੇ ਸਾਰਿਆਂ ਦਾ ਪਿਆਰ ਹੀ ਆ ਜੇ ਇੱਥੇ ਕੰਮ ਸਟਾਰਟ ਕੀਤਾ ਜੇ ਆਪਾਂ ਤੇ ਹੁਣ ਇਹਨਾਂ ਵੀਰਾਂ ਦੇ ਸਹਿਯੋਗ ਦੇ ਨਾਲ ਹੀ ਇਹ ਕੰਮ ਬਹੁਤ ਵਧੀਆ ਚੱਲ ਰਿਹਾ ਹੈ ਤੇ ਸਾਰਿਆਂ ਦਾ ਉਹ ਕਿੰਨੇ ਵਜੇ ਸਵੇਰੇ ਸਾਰਾ ਪਰਿਵਾਰ ਜਿਹੜਾ ਉੱਠਦਾ ਏ ਤੇ ਕਿੰਨੇ ਵਜੇ ਤੁਸੀਂ ਦੁਕਾਨ ਤੇ ਆਂਦੇ ਹੋ ਤੇ ਤੇ ਕਿੰਨੇ ਵੇਖ ਰਹਿ ਰਹੇ ਹੋ ਵੀ ਸਾਡੇ ਦਰਸ਼ਕਾਂ ਭਾਜੀ ਇੱਥੇ ਆਪ ਸਾਰਾ ਕੁਝ ਮੈਨੇਜ ਕਰਦੇ ਜੇ ਮੇਰਾ ਪਰਿਵਾਰ ਹੁੰਦਾ ਮੇਰੇ ਨਾਲ ਜੀ ਮੰਮਾ ਤੇ ਪਪਾ ਲੈ ਤੇ ਮੇਰੀ ਫੈਮਿਲੀ ਹੈ ਸਾਰੀ ਤੇ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਫੇਰ ਸਵੇਰ ਕਰੀਦਾ ਸਾਰਾ ਉਹ ਜੀ ਫੇਰ ਇੱਥੇ ਆ ਕੇ ਆਪਣਾ ਕੰਮ ਸਟਾਰਟ ਕਰਦਾ ਜੀ ਪਿਆਰ ਫਿਰ ਕਿੰਨਾ ਕਿ ਮਿਲਦਾ ਕਸਟਮਰ ਦਾ ਜੀ ਬਹੁਤ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਆਪਾਂ ਕਹਿੰਨਾ ਆਪਣੇ ਨਾਲ ਹੀ ਆਪਾਂ ਅੱਗੇ ਵਧ ਸਕਦੇ ਐਸੇ ਜੀ ਲੋਕੇਸ਼ਨ ਕੀ ਹੈ ਤੁਹਾਡੀ ਲੋਕੇਸ਼ਨ ਕੀ ਹੈ ਭਾਜੀ ਗੁਰਨਾਨ ਕਾਲ ਦੇ ਓਪੋਜ਼ਿਟ ਸਾਈਡ ਸੋ ਇਹਦਾ ਟੇਸਟ ਫਿਰ ਕਿਦਾਂ ਦਾ ਜੀ ਤੁਸੀਂ ਇਹ ਔਨ ਦੇ ਵਿੱਚ ਤਿਆਰ ਕਰਦੇ ਹੋ ਕੋਚਾ ਉਹਦਾ ਟੇਸਟ ਤੰਦੂਰ ਨਾਲੋਂ ਅਲੱਗ ਕੋਈ ਟੇਸਟ ਆ ਪਰ ਜੇ ਕੋਣਾ ਇਹਨਾਂ ਇਹਨਾਂ ਨੂੰ ਕਸਟਮਰ ਆ ਰਹੇ ਆ ਟਰਾਈ ਕਰ ਰਹੇ ਆ ਬਾਕੀ ਜਦੋਂ ਪੰਜਾਬ ਦੇਖੀਏ ਕਿੰਨਾ ਪਿਆਰ ਆਪਾਂ ਨੂੰ ਮਿਲ ਰਿਹਾ ਜੀ ਜੋ ਖੰਡਕ ਚੀਜ਼ਾਂ ਨੇ ਜਿਦਾ ਪਹਿਲਾਂ ਤੰਦੂਰ ਵਾਲਾ ਸਿਸਟਮ ਚੱਲਦਾ ਸੀ ਆਪਾਂ ਨੂੰ ਸਮੇਂ ਦੇ ਅਨੁਸਾਰ ਬਦਲਣਾ ਪੈਂਦਾ ਵਾ ਬਦਲਣਾ ਪੈਂਦਾ ਵਾ ਜੀ ਵੇਂਦੇ ਪਾਣੀਾਂ ਦੇ ਵੀ ਚਲਾਉਣਾ ਪੈਂਦਾ ਉਸ ਹਿਸਾਬ ਨਾਲ ਤੇ ਇਸੇ ਹਿਸਾਬ ਨਾਲ ਅੱਜ ਦੇ ਹਿਸਾਬ ਨਾਲ ਤੰਦੂਰ ਆ ਉਹ ਟੈਕਨੀਕ ਹੋ ਗਈ ਆ ਇਹਦੇ ਵਿੱਚ ਕੰਪਰੈਸਰ ਦਾ ਸਿਸਟਮ ਹੁੰਦਾ ਹੈ ਜਿਹੜਾ ਸੈਂਸਰ ਸਿਸਟਮ ਆ ਸਾਰਾ ਉਹ ਤੇ ਅੱਜ ਦਾ ਜਿਹੜਾ ਟੈਕਨੀਕਲ ਟੂਰ ਆ ਜੀ ਸੋ ਫਿਰ ਕਸਟਮਰਾਂ ਨਾਲ ਵੀ ਗੱਲਬਾਤ ਕੀਤੀ ਉਹ ਵੀ ਕਹਿੰਦੇ ਬਹੁਤ ਵਧੀਆ ਟੇਸਟ ਆ ਪੀਰ ਨੇ ਤੁਸੀਂ ਨਹੀਂ ਚਾਹਿਆ ਕਿ ਕਿਤੇ ਬਾਹਰ ਜਾਣਾ ਆਪਾਂ ਪਰਿਵਾਰ ਦੇ ਵਿੱਚ ਰਹਿ ਕੇ ਹੀ ਪਰਿਵਾਰ ਵੀ ਨਾਲ ਲੱਗਿਆ ਤੇ ਹੀ ਮਿਹਨਤ ਕਰਨੀ ਹੈ ਤੇ ਆਪਣੇ ਪੰਜਾਬ ਦੇ ਵਿੱਚ ਹੀ ਰਹਿਣਾ ਤੇ ਮਾਤਾ ਪਿਤਾ ਦਾ ਰੌਣਕ ਰੋਸ਼ਨ ਕਰਨਾ ਤੇ ਨਾਲ ਦੀ ਨਾਲ ਬਟਾਲਾ ਸ਼ਹਿਰ ਦਾ ਨਾਮ ਹੋਵੇ ਬਸ ਜੀ ਬਸ ਇੱਥੇ ਰਹਿਣਾ ਆ ਆਪਣੇ ਦੇ ਸਜੋਗ ਵਿੱਚ ਆਪਣੇ ਦੇ ਨਾਲ ਆਪਣੇ ਦਾ ਪਿਆਰ ਤੇ ਆਪਣੇ ਦੀ ਸੇਵਾ ਜੀ ਤੁਸੀਂ ਸਾਰਿਆਂ ਦੇ ਨਾਲ ਇਹਨਾਂ ਦੇ ਨਾਲ ਇੱਥੇ ਦੇ ਨਾਲ ਹੀ ਹੁਣ ਆਪ ਤੁਸੀਂ ਵੇਖ ਹੀ ਰਹੇ ਜੇ ਕਿੰਨਾ ਵਧੀਆ ਸਾਰਿਆਂ ਦੇ ਚੰਨ ਲਈ ਆ ਵੀਡੀਓ ਹੋ ਪਿਆਰੀ ਆਪਣੀ ਸਾਰਿਆਂ ਦਾ ਬਹੁਤ ਜਿਆਦਾ ਸਾਥ ਮਿਲ ਗਿਆ ਬਹੁਤ ਜਿਆਦਾ ਸੋ ਰੇਟ ਦਾ ਕਿਦਾਂ ਦਾ ਰੇਟ ਵੀ ਸੇਮ ਹੀ ਹੈ ਰੇਟ ਭਾਜੀ ਜੋ ਮਾਰਕੀਟ ਚ ਚੱਲ ਰਿਹਾ ਸੀ ਉਹੀ ਰੇਟ ਹੈ ਹਾਂਜੀ ਇਹ ਸੋ ਹੈ 100 ਕਈ ਦਾ ਵੀ ਕਸਟਮਰ ਅਟਰੈਕਟਡ ਕਿ ਤਾਕੇ ਨਾ ਮਨ ਮਨ ਕੰਮ ਹੋ ਨਾ ਮਨ ਮਨ ਕੰਮ ਜੀ ਸਾਰਾ ਕੁਝ ਤੇ ਉਹਦੇ ਲਈ ਆਪਾਂ ਆਪਾਂ ਸਮਝ ਜੋ ਵੀ ਦੇ ਰਹੇ ਆਂ ਕੁਆਲਿਟੀ ਦੇ ਹਿਸਾਬ ਨਾਲ ਦੇ ਰਹੇ ਆਂ ਫਿਰ ਹੁਣ ਜਿਹੜਾ ਸੋਤਾ ਹੈ ਫਿਰ ਪੈਕਿੰਗ ਵੀ ਜਾਂਦਾ ਹੈ ਡਿਲੀਵਰ ਵੀ ਕਰਦੇ ਹੋ ਤੁਸੀਂ ਹੋਮ ਡਿਲੀਵਰੀ ਵੀ ਕਰਦੇ ਹੋ ਨਹੀਂ ਸਰ ਅਜੇ ਤਾਂ ਮੈਂ ਨਾ ਸਟਾਰਟਿੰਗ ਜੇ ਕੰਮ ਅਜੇ ਕੋਈ ਮੇਰੇ ਕੋਲ ਕੋਈ ਨਹੀਂ ਹੈਗਾ ਜੇ ਕੰਮ ਕਰਵਾਉਣ ਦਾ ਬੰਦਾ ਹੈਗਾ ਜੀ ਦੁਬਾਰ ਨਹੀਂ ਲੱਗੇ ਹੋਏ ਆਪ ਹੀ ਸਾਰਾ ਕੁਝ ਆਪ ਹੀ ਮੈਨੇਜ ਕਰਨਾ ਹੈ ਜਦੋਂ ਤੱਕ ਹੋ ਸਕਦਾ ਹੈ ਜੋ ਵੀਰਾਂ ਬੱਸੇ ਇਤਨਾ ਸਾਥ ਰਿਹਾ ਸਹਯੋਗ ਰਿਹਾ ਤੇ ਉਹ ਮਹਾਰਾਜ ਜੀ ਅਪੀਲ ਕਰਨਾ ਚਾਹੁੰਦੇ ਦਰਸ਼ਕ ਭੜੇ ਤੇ ਆਲੂ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕੁਛ ਨਹੀਂ ਜੀ ਮੇਰੀ ਅਪੀਲ ਕੁਛ ਨਹੀਂ ਆ ਸਾਰਿਆਂ ਦਾ ਮੈਨੂੰ ਸਹਯੋਗ ਮਿਲਿਆ ਸਾਰਿਆਂ ਦਾ ਪਿਆਰ ਮੇਰੇ ਆਪਣੇ ਜਿਹਾ ਕਿ ਆਪਣੇ ਦੀ ਸੇਵਾ ਕਰਾਂ ਤੇ ਆਪਣੇਾਂ ਦੀ ਦਿੱਤੀ ਦਾ ਇੱਕ ਚੱਲ ਜਾਣਾ ਬਸ ਇਹ ਹੀ ਮਨੋਕੀ ਉਹ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਹੈ ਕਿ ਇੱਥੇ ਰਹਿ ਕੇ ਹੀ ਪਰਿਵਾਰ ਦੇ ਨਾਲ ਰਹਿ ਕੇ ਹੀ ਇੱਥੇ ਹੀ ਮਿਹਨਤ ਕਰਨੀ ਹੈ ਤੇ ਇੱਥੇ ਹੀ ਆਪਣੇ ਮਾਤਾ ਪਿਤਾ ਦਾ ਨਾਮ ਰੋਸ਼ਨ ਕਰਨਾ ਤੇ ਕਿਤੇ ਨਾ ਕਿਤੇ ਬਟਾਲਾ ਦਾ ਨਾਮ ਰੋਸ਼ਨ ਕਰਨਾ ਹੈ ਤੁਹਾਪਰ ਗੱਲਬਾਤ ਕਰਾਂਗੇ ਉਹਨਾਂ ਦੇ ਮਾਤਾ ਜੀ ਵੀ ਨੇ ਨਾਲ ਤੇ ਮਾਤਾ ਜੀ ਨੇ ਆਲਾ ਪਰ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਸਟਮਰ ਵੀ ਇੱਥੇ ਹੈਗੇ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਤੇ ਹੋਰ ਕੀ ਸੋ ਗੱਲਬਾਤ ਕਰਦੇ ਆ ਜੀ ਸਾਰਾ ਪਰਿਵਾਰ ਜਿਹੜਾ ਸਾਰੇ 4 ਉੱਠਦਾ ਹੈ ਤੇ ਐਸਾ ਹੀ ਮਿਹਨਤ ਕਰਦੇ ਸੋ ਸੱਚ ਕਹ ਜੀ ਕੀ ਨਾਮ ਜੀ ਸੋ ਕਿੱਦਾਂ ਲੱਗਦਾ ਜੀ ਤੁਹਾਡਾ ਬੇਟਾ ਤੁਹਾਡੇ ਨਾਲ ਰਹਿ ਕੇ ਹੀ ਇੱਥੇ ਰਹਿ ਕੇ ਹੀ ਜਿਹੜਾ ਕੰਮ ਕਰਦੇ ਪਏ ਨੇ ਆ ਮਸਰੀ ਕੋਚਾ ਜਿਹੜਾ ਓਨ ਦੇ ਵਿੱਚ ਲਾ ਰਹੇ ਹੋ ਕੋਈ ਸਾਰਾ ਟਬਰ ਕੀ ਤੇ ਕਹਿਣਾ ਚਾਹੁੰਦੇ ਹੈ ਕਹਿਣਾ ਚਾਹੁੰਦਾ ਕਿ ਚਲੋ ਸਾਰੇ ਪਰਿਵਾਰ ਨਾਲ ਮਿਲ ਕੇ ਸਵਾਦ ਦੇਣ ਸਾਰਾ ਫੈਸਲੇ ਵੀ ਸਾਧਨ ਸਾਰਾ ਰੜ ਕੇ ਸਾਧਨ ਕਿ ਸਰੋ ਮਿਹਨਤ ਕਰਨ ਮੇਰੇ ਤਰਫ ਆ ਮਿਲਦਾ ਸੋ ਪਿਆਰ ਫਿਰ ਕਿੰਨਾ ਕੇ ਮਿਲਦਾ ਆ ਗਾਕਾਂ ਦਾ ਮਿਲਦਾ ਹਾਂਜੀ ਪਿਆਰ ਮਿਲੂਗਾ ਤਾਂ ਗਾੜੀ ਆਪੇ ਬਦੂ ਦਾ ਸਭ ਸੋ ਕਿਤੇ ਨ ਕਿਤੇ ਲੱਗਦਾ ਨਹੀਂ ਆਂਟੀ ਵੀ ਜੇ ਆਪਾਂ ਸਾਫ ਸੁਥਰੀ ਚੀਜ਼ ਬਣਾਉਂਦੇ ਆ ਲੋਕਾਂ ਨੂੰ ਕਹਿੰਦੇ ਪ੍ਰਮਾਤਮਾ ਦੀ ਕਿਰਪਾ ਹੁੰਦੀ ਏ ਗਾਹ ਦੇ ਰੱਬ ਦਾ ਰੂਪ ਹੁੰਦਾ ਉਹਨਾਂ ਨੂੰ ਚੀਜ਼ ਕਿਤੇ ਨਾ ਕਿਤੇ ਵਧੀਆ ਮਿਲਦੀ ਹੈ ਤੇ ਕਸਟਮਰ ਜਿਹੜਾ ਇਹ ਰੰਦਾ ਕੀ ਕਹਿਣਾ ਚਾਹੁੰਦੇ ਹਾਂ ਜੀ ਵਧੀਆ ਮੇਰੇ ਨੂੰ ਵੀ ਚੀਜ਼ ਤੇ ਪੇੜ ਕਸਟਮਰ ਉਹਦਾ ਪੇੜੀ ਗਾੜੀ ਕਾ ਕਿ ਜੇ ਇੰਨਾ ਸਾਫ਼ ਸੁਥਰੀ ਚੀਜ਼ ਬਣਾਵਾਂਗੇ ਤੇ ਗਾਹਕ ਨੇ ਬਾਅਦ ਉਹਨਾਂ ਜਿਵੇਂ ਮੱਦੀ ਦਾ ਸਾਹਮਣੇ ਦਾ ਸਰਾ ਪਰ ਬਣਾਇਆ ਕੋਈ ਚੀਜ਼ ਜਾਂ ਕੋਈ ਮਿਲਾਵਟ ਵਿੱਚ ਕੋਈ ਇਹ ਚੀਜ਼ਾਂ ਘਰਾਂ ਨੂੰ ਵੀ ਆਪਾਂ ਰੋਟੀ ਬਣਾਉਣੇ ਰੋਟੀ ਬਣਾਉਣੇ ਜੀ ਹਾਂ ਸੋ ਗੱਲਬਾਤ ਕੀਤੀ ਉਹਨਾਂ ਦੀ ਮਾਤਾ ਜੀ ਨਾਲ ਆਪਾਂ ਕਸਟਮਰ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਤੇ ਕਸਟਮਰ ਵੀ ਆਏ ਹੋਏ ਨੇ ਕੀ ਕਹਿਣਾ ਹੈ ਆਪਾਂ ਗੱਲਬਾਤ ਕਰਦੇ ਹਾਂ ਸਤਿ ਸ਼੍ਰ ਸ੍ਰੀ ਕਾਂਤੀ ਸਾਹਿਬ ਸਰਪ ਜੀ ਸੈਨਰ ਦਾ ਵਾਜਿਨ ਕਿੰਦਾ ਨਰ ਦਾ ਵਾਸਾ ਫਿਰਨ ਦਾ ਕੰਮ ਦੇ ਬਹੁਤ ਵਧੀਆ ਜੀ ਬਹੁਤ ਵਧੀਆ ਕੰਮ ਚੱਲ ਰਿਹਾ ਬੜਾ ਟੇਸਟੀ ਕੰਮ ਜੀਵਨ ਦੇ ਵਿੱਚ ਬਣਾਉਂਦੇ ਆ ਕੋਈ ਬਟਾਰੇ ਸ਼ਹਿਰ ਤੋਂ ਉਹਨਾਂ ਜਿੰਨੇ ਬਣਾਉਂਦੇ ਸਾਰੇ ਤੰਦੂਰੀ ਬਣਾਉਂਦੇ ਆ ਜੀ ਤੇ ਇਹ ਵਿਦਾਉਟ ਘਿਓ ਵਿਦਾਉਟ ਦਾ ਸੁੱਕਾ ਬਣਾਉਂਦੇ ਇੰਨਾ ਟੇਸਟੀ ਬਣਦਾ ਵਾ ਜੀ ਤੇ ਸਾਰੇ ਵੱਧ ਚੜ ਕੇ ਜਿੰਨੇ ਵੀ ਹੋ ਸਕਦੇ ਵੱਧ ਹੋਵਤ ਆਓ ਬਹੁਤ ਵਧੀਆ ਬੜੇ ਬੇਨਤੀ ਆਏ ਤੇ ਸਾਰਾ ਪਰਿਵਾਰ ਹੀ ਕੰਮ ਕਰਦਾ ਜੀ ਹਾਂਜੀ ਸਾਰਾ ਪਰਿਵਾਰ ਜੀ ਨੇ ਮੰਮੀ ਕਰਦੀ ਆ ਇਹਨਾਂ ਦੀ ਵਾਈਫ ਕਰਦੀ ਆ ਬੜੇ ਮਿਹਨਤੀ ਆ ਮੁੰਡਾ ਬੜਾ ਮਿਹਨਤੀ ਆ ਪੱਕਾ ਨਹੀਂਦਾ 24 ਘੰਟੇ ਬਹੁਤ ਚੜ ਕੇ ਆਓ ਬਹੁਤ ਟੇਸਟੀ ਆ ਤੇ ਸਾਰੇ ਮੇਰੀ ਉਹ ਪੀਲਾ ਕਿ ਦੂਜੀਆਂ ਚੀਜ਼ੇ ਬਿਵਾ ਰੀਏ ਤੇ ਵਜੋ ਕਿਉਂਕੋ ਮੰਜ ਬਣਾਉਦੇ ਆ ਕੋਈ ਇੱਥੇ ਕੋਈ ਡਰ ਨਹੀਂਗਾ ਕੋਈ ਹਰ ਬੰਦਾ ਖਾ ਸਕਦਾ ਏ ਤੇ ਬਹੁਤ ਚੜ ਕੇ ਸੰਭਾਓ ਵਾਗਿ ਜੀ ਦਾ ਖਾਣਦਾ ਵਾਗਿ ਜੀ ਦਾ ਸੋ ਕਸਟਮਰ ਨੇ ਜੇਰੇ ਹੋਰ ਵੀ ਆਏ ਨੇ ਤੇ ਖਾ ਕੇ ਆਏ ਕੋਚਾ ਪੁੱਛਾਂਗੇ ਟੇਸਟ ਕਿੱਦਾਂ ਦਾ ਆਪਾਂ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਕੀ ਨਾਮ ਦੇ ਕੋਈ ਪ੍ਰਿੰਦਰ ਸਿੰਘ ਆ ਆਪਣਾ ਮੈਂਵਿੰਦਰ ਜੀ ਪਹਿਲੇ ਨੰਬਰ ਤੇ ਇਹ ਦੱਸਿਓ ਕਿ ਕਿੱਥੋਂ ਆਏ ਜੇ ਤੁਸੀਂ ਭਾਜੀ ਆਪਾਂ ਇੱਥੋਂ ਆਇਆ 6 ਕਿਲੋਮੀਟਰ ਪਿੰਡ ਤੇ ਆਪਣਾ ਬਾਬਸਣ ਫਿਰਦਾ ਜੀ ਤੇ ਭਾਜੀ ਆਪਾਂ ਕੋਚਾ ਰਾਤੀ ਵੀਡੀਓ ਵੇਖੀ ਸੀ ਜੀ ਤੇ ਆਪਾਂ ਸਰੇ ਪਹੁੰਚ ਗਏ ਤੇ ਕੋਚਾ ਰੰਗ ਤੇ ਪੈਸੇ ਕਿੱਦਾਂ ਦਾ ਲੱਗਿਆ ਪਹਿਲਾਂ ਉਹ ਦੱਸੋ ਭਾਜੀ ਦੱਸਣ ਦੀ ਲੋੜ ਹੀ ਨਹੀਂ ਅੱਛਾ ਜੀ ਹੋਰ ਹੋ ਜਾਏਗਾ ਵਾਪਸੇ ਖਾ ਕੇ ਦੱਸੇਗਾ ਤੇ ਪਰਿਵਾਰ ਕੋਚਾ ਲਗਾਉਂਦਾ ਪਿਆ ਤੇ ਉਹ ਪਰਿਵਾਰ ਦਾ ਪਿਆਰ ਕਿਦਾਂ ਦਾ ਲੱਗਿਆਓ ਭਾਈ ਬਹੁਤ ਵਧੀਆ ਚਲੋ ਇਹ ਨਵਾਂ ਨਵਾਂ ਕੰਮ ਉਹਨਾਂ ਦਾ ਪਰ ਜੇ ਸਾਫ ਦੇਣਗੇ ਸਾਰੇ ਜਣੇ ਤਾਂ ਆਪੇ ਅੱਗੇ ਹੋਰ ਵਧੀਆ ਹੋ ਜਾਊਗਾ ਸੋ ਰੇਟ ਵੀ ਕਹਿੰਦੇ ਜੈਨੂਅਨ ਆ ਤੇ ਟੇਸਟ ਦੇ ਕਹਿੰਦੇ ਟੇਸਟ ਦੇ ਤੇ ਆਪੇ ਮੂੰਹ ਦੱਸਣ ਦੇਓ ਭਾਜੀ ਮੈਂ ਕੀ ਦੱਸਣ ਦੀ ਲੋੜ ਹੀ ਨਹੀਂ ਭਾਜੀ ਇਹਨਾਂ ਦਾ ਸਾਫ ਸਫਤਰਾ ਕੰਮ ਬਹੁਤ ਵਧੀਆ ਭਾਈ ਬਹੁਤ ਵਧੀਆ ਤੇ ਖਾ ਕੇ ਬੜਾ ਲੱਗ ਗਿਆ ਚਲੋ ਆਪਾਂ ਵੀ ਸ਼ਹਿਗਾ ਬਹੁਤ ਵਧੀਆ ਭਾਈ ਬਹੁਤ ਸੋ ਕਸਟਮਰ ਨਾਲ ਵੀ ਗੱਲਬਾਤ ਕੀਤੀ ਹੈ ਉਹਨਾਂ ਨੇ ਕਿਹਾ ਹੈ ਕਿ ਬਹੁਤ ਵਧੀਆ ਜਿਹੜਾ ਏ ਤੁਸੀਂ ਤਾਂ ਪਿਆਰ ਕਰਦੇ ਨੇ ਓਵਨ ਦੇ ਵਿੱਚ ਬਟਾਲਾ ਦੇ ਲੱਗ ਲੱਗੇ ਜਿੰਨੇ ਵੀ ਪਿੰਡ ਨੇ ਲੋਕ ਜਿਹਰੇ ਨੇ ਉਤੋਂ ਆਂਦੇ ਨੇ ਤੇ ਕੁੱਚੇ ਪੈਕ ਵੀ ਕਰਵਾਉਂਦੇ ਨੇ ਤੇ ਨਾਲ ਦੀ ਨਾਲ ਖਾ ਕੇ ਵੀ ਜਾਂਦੇ ਨੇ ਟੇਸਟ ਦੀ ਗੱਲ ਕਰ ਲਈ ਟੇਸਟ ਦੀ ਬਹੁਤ ਵਧੀਆ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਓਵਨ ਦੇ ਵਿੱਚ ਤਿਆਰ ਹੁੰਦਾ ਏ ਕੁਲਚਾ ਆਲੂ ਵਾਲਾ ਕੁਲਚਾ ਜਿਹੜਾ ਤਿਆਰ ਹੁੰਦਾ ਓਵਨ ਦੇ ਵਿੱਚ ਤੇ ਗਾਹਕ ਵੀ ਜਰੇ ਨੇ ਅੱਧੇ ਵੀ ਇੱਕ ਤਸਵੀਰ ਤੁਹਾਨੂੰ ਦਿਖਾਵਾਂਗੇ ਪਿੱਛੇ ਤੇ ਲੋਕ ਜਰੇ ਨੇ ਕੁੱਚਾ ਖਾਣ ਵਾਸਤੇ ਇੱਥੇ ਆਂਦੇ ਨੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਕੁਲਚਾ ਖਾਣ ਵਾਸਤੇ ਲੋਕੀ ਆਂਦੇ ਨੇ ਤੇ ਕਿਤੇ ਨਾ ਕਿਤੇ ਜੇ ਚੀਜ਼ ਵਧੀਆ ਲੱਗਦੀ ਏ ਤਾਂ ਫੇਰ ਵੀ ਜਰੇ ਨੇ ਉਸ ਸਤਤਮਰ ਜਰਿਆਤੇ ਪਹੁੰਚਦੇ ਨੇ ਸੋ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਵੀਰ ਦਾ ਹੌਸਲਾ ਵਧਾਓ ਕੰਮ ਸਟਾਰਟ ਕੀਤਾ ਤੇ ਪਿਆਰ ਦਿਓ ਐਤਾ ਹੀ ਜਰਾਏ ਪਿਆਰ ਦਿੰਦੇ ਰਹੋ ਤੇ ਵੀਡੀਓ ਨੂੰ ਵੱਤਵਾਦ ਸ਼ੇਅਰ ਕਰਿਓ ਕੈਮਰਾ ਪਕਸਨ ਪਵਨਗਰਵਾਲ ਦੇ ਨਾਲ ਲੱਕੀ ਰਾਜਪੂਤ